ਹੁਣ ਤੁਹਾਨੂੰ ਪੜ੍ਹਨ ਦੇ ਵੀ ਪੈਸੇ ਮਿਲਣਗੇ। ਤੁਸੀਂ ਸੋਚ ਰਹੇ ਹੋ ਇਹ ਕਿਵੇਂ ਹੋ ਸਕਦਾ ਹੈ, ਤਾਂ ਇਹ ਵੀਡੀਓ ਧਿਆਨ ਦੇ ਨਾਲ ਸੁਣਿਓ, ਕਿਉਂਕਿ ਹੁਣ ਅਰੋੜਾ ਕਲਾਸਿਜ਼ ਅਪਕਮਿੰਗ ਪੰਜਾਬ ਦੇ ਜਿੰਨੇ ਵੀ ਐਗਜ਼ਾਮ ਹੈ, ਚਾਹੇ ਉਹ ਪੰਜਾਬ ਪਟਵਾਰੀ ਹੈ, ਜੇਲ੍ਹ ਵਾਰਡਰ ਹੈ, ਐਕਸਾਈਜ਼ ਹੈ, ਟ੍ਰੇਜਰੀ ਆਫੀਸਰ ਹੈ ਜਾਂ ਪੰਜਾਬ ਦੀ ਜਿੰਨੀਆਂ ਵੀ ਵੈਕੈਂਸੀ ਆ, ਉਹਨਾਂ ਸਾਰਿਆਂ ਦੇ ਲਈ 19 ਮਈ ਤੋਂ ਇੱਕ Foundation Batch start ਕਰ ਰਿਹਾ ਹੈ। ਇਹ ਬੈਚ ਲਾਈਵ ਹੋਏਗਾ, ਇਹਦੇ 'ਚ ਰਿਕਾਰਡਡ ਕਲਾਸਿਸ ਮਿਲਣਗੀਆਂ, ਬੋਲ ਕੇ ਤੁਸੀਂ ਆਪਦੇ ਡਾਊਟ ਵੀ ਪੁੱਛ ਸਕਦੇ ਹੋ ਔਰ ਬਹੁਤ ਸਾਰਾ ਸਟੱਡੀ ਮਟੀਰੀਅਲ ਵੀ ਇਸ ਬੈਚ ਦੇ ਵਿੱਚ ਮਿਲੇਗਾ। ਹੁਣ ਇਹ ਬੈਚ ਤੁਹਾਡੇ ਵਾਸਤੇ ਬਿਲਕੁਲ Free of cost ਹੋਣ ਜਾ ਰਿਹਾ ਹੈ, ਕਿਉਂਕਿ ਇਸ ਬੈਚ ਦੇ ਵਿੱਚ ਤੁਹਾਨੂੰ ਲਗਾਉਣੀਆਂ ਹੈ ਸਿਰਫ ਔਰ ਸਿਰਫ 80% ਕਲਾਸਿਸ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਤੁਹਾਨੂੰ 20 ਦਿਨ ਕਲਾਸਿਸ ਲਗਾਣੀ ਜ਼ਰੂਰੀ ਹੈ। ਔਰ ਅਗਰ ਤੁਸੀਂ 20 ਦਿਨ ਰੈਗੂਲਰ ਕਲਾਸਿਸ, ਲਾਈਵ ਕਲਾਸਿਸ attend ਕਰਦੇ ਹੋ, ਤਾਂ ਡੈਫੀਨੇਟਲੀ ਤੁਹਾਨੂੰ ਹਰ ਮਹੀਨੇ 500 ਰੁਪਏ ਰਿਫੰਡ ਮਿਲੇਗਾ। ਹੁਣ ਤੁਸੀਂ ਕਹੋਗੇ ਕਿ ਸਰ, ਇਹ ਪ੍ਰਾਈਸ ਹੈ ਕਿੰਨਾ ਬੈਚ ਦਾ? ਤਾਂ ਬੱਚੇ, ਪ੍ਰਾਈਸ ਤਾਂ ਇਸ ਬੈਚ ਦਾ 3500 ਰੁਪਏ ਹੈ, ਬਟ ਡਿਸਕਾਊਂਟ ਕੋਡ AC592 ਲਗਾ ਕੇ ਅਗਰ ਤੁਸੀਂ ਅੱਜ ਹੀ ਇਨਰੋਲ ਕਰਦੇ ਹੋ, ਤਾਂ ਇਹ ਬੈਚ ਤੁਹਾਨੂੰ 2000 ਰੁਪਏ 'ਚ ਮਿਲੇਗਾ। ਇੱਕ ਵਾਰ ਤੁਹਾਨੂੰ 2000 ਰੁਪਏ ਪੇ ਕਰਨੇ ਆ ਔਰ ਉਸ ਤੋਂ ਬਾਅਦ ਹਰ ਮਹੀਨੇ ਤੁਹਾਨੂੰ 80% ਕਲਾਸਿਸ ਲਗਾ ਕੇ ਸਾਰੇ ਦੇ ਸਾਰੇ ਪੈਸੇ ਹੋ ਜਾਣਗੇ ਵਾਪਿਸ, ਯਾਨੀ ਹਰ ਮਹੀਨੇ 500 ਰੁਪਏ ਵਾਪਿਸ ਹੋਣਗੇ। ਔਰ ਡੈਫੀਨੇਟਲੀ ਜਦੋਂ ਤੱਕ ਤੁਸੀਂ ਲਾਸਟ ਤੱਕ ਇਸ ਬੈਚ ਜੁੜੇ ਰਹੋਗੇ, 80% ਕਲਾਸਿਸ ਹਰ ਮਹੀਨੇ ਲਗਾਓਗੇ, ਤਾਂ ਉਹ ਤੁਹਾਡੇ ਪੈਸੇ ਤੁਹਾਨੂੰ ਰਿਫੰਡ ਹੋ ਜਾਣਗੇ, ਯਾਨੀ ਕਿ ਇਹ ਬੈਚ ਬਿਲਕੁਲ Free of cost ਤੁਹਾਡੇ ਵਾਸਤੇ ਹੋ ਜਾਏਗਾ। ਹੁਣ ਇਸ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਕੀ ਮਿਲੇਗਾ ਕਿ ਤੁਸੀਂ ਡੇਲੀ ਲਾਈਵ ਕਲਾਸਿਸ ਆ ਕੇ ਲਗਾਓਗੇ, ਆਪਣੇ ਆਪ ਦੇ ਨਾਲ ਇੱਕ ਕੰਪੀਟੀਸ਼ਨ ਕਰੋਗੇ ਕਿ ਮੈਨੂੰ ਇਸ ਵਾਰ ਡੈਫੀਨੇਟਲੀ ਇਹ 500 ਰੁਪਏ ਦਾ ਜਿਹੜਾ ਵਾਪਿਸ ਜਿਹੜਾ ਹੈ 500 ਰੁਪਏ ਹੈ, ਇਹ ਲੈਣੇ ਹੀ ਲੈਣੇ ਹੈ, ਤਾਂ ਡੈਫੀਨੇਟਲੀ ਤੁਸੀਂ ਕਲਾਸਿਸ ਵੀ ਲਗਾਓਗੇ। ਤਾਂ ਹੋਇਆ ਨਾ ਇਹ ਬੈਚ ਫ੍ਰੀ ਦੇ ਵਿੱਚ? ਤਾਂ ਫਟਾਫਟ ਜੁਆਇਨ ਕਰੋ AC592 discount code ਲਗਾ ਕੇ।